ਤੁਹਾਨੂੰ ਨਾ ਜਮਾ ਨਵਾਂ ਟਰੈਕਟਰ ਦੇ ਦਿਆਂਗੇ, ਤੇਈ ਮਾਡਲ ਹੈ ਤੇ ਅੱਠ ਲੱਖ ਤੇਤੀ ਹਜ਼ਾਰ ਰੁਪਏ ਇਹ ਡਿਮਾਂਡ ਹੈ, ਡਿਮਾਂਡ ਤੇ ਨਾ ਜਾਇਓ। ਜੇ ਤੁਸੀਂ ਨਵਾਂ ਲੈ ਕੇ ਆਉਂਗੇ ਉਹ 'ਚ ਫਰਕ ਹੀ ਰਹਿਣਾ, ਉਹ ਤੁਹਾਨੂੰ ਪੰਜਾਹ ਹਾਰਸ ਪਾਵਰ ਮਿਲਣਾ ਤੇ ਇਹ ਪੰਜ ਹਾਰਸ ਪਾਵਰ ਜ਼ਿਆਦੇ, ਤੇ ਨਾਲੇ ਟਰੈਕਟਰ ਨਵਾਂ ਤੇ ਨਾਲੇ ਤੁਹਾਡਾ ਡੇਢ ਦੋ ਲੱਖ ਰੁਪਈਆ ਬਚ ਜੂਗਾ ਹਨਾ।
ਹਾਂਜੀ,
ਤੇ ਕਿਹਦੇ ਕੋਲੇ ਖੜਾ ਹੈ? ਆਪਣੇ ਭਰਾ ਗਗਨਦੀਪ ਕੋਲੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਬਾਈ ਜੀ?
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਓਕੇ ਦੀ ਰਿਪੋਰਟ ਹੈ?
Okay report.
ਆਹ ਤਾਂ ਯਾਰ ਜਮਾ ਫਿਰ ਨਵੀਂ ਖੜਾ ਹੈ ਹਨਾ।
ਹਾਂ, ਮਸਾਂ ਲਿਆਂਦਾ ਜੀ ਲੱਭ ਕੇ।
ਬੈਟਰੀ ਜਗਾ ਲਈ ਦਿਨੀ?
ਹਾਂ, ਦਿਨੇ ਜੀ ਕਰੋ।
ਦਿਨੀ ਜਗਾਉਣੀ ਪੈਗੀ ਹਨਾ।
ਹਾਂ ਹਾਂ
ਲੱਭਣੇ ਨਹੀਂ ਇਹ ਤੋਂ ਬਾਅਦ ਇਹ। ਜਿਵੇਂ ਹੁਣ ਕਹਿੰਦੇ ਨਾ ਲੋਕ ਵੀ ਕਾਲੇ ਢਿੱਡ ਨਾਲ ਜੌਂਡੀਅਰ ਯਾਰ ਜਿਹੜਾ ਬੰਦਾ ਵਰਤਿਆ ਉਹਨੇ।
ਹਾਂ, ਹਾਂਜੀ, ਪਚਵੰਜਾ ਐਚ ਪੀ ਦਾ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੈ।
ਹੂੰ ਇਹ ਬੰਦ ਹੋ ਗਏ ਸੀ ਨਾ, ਹੂੰ
ਬੰਦ ਹੋ ਗਏ ਸੀ, ਟਾਵੇਂ ਪੀਸ ਹੀ ਰਹਿ ਗਏ ਸੀਗੇ। ਤੇ ਮੰਨ ਲਓ ਵੀ ਤੇਈ ਚ ਤੇਈ ਤੇ ਮਾਰਚ ਮਹੀਨੇ ਤੋਂ ਪਹਿਲਾਂ ਪਹਿਲਾਂ ਲਾਟ ਖਤਮ ਕਰਤਾ।
ਖਤਮ ਕਰਤਾ ਸੀ ਨਾ।
ਹੂੰ
ਤੇ ਇਹਦੀ ਕੀ ਸਟੋਰੀ ਆ ਹੁਣ ਮਿੱਤਰਾ?
ਦੋ ਹਜ਼ਾਰ ਤੇਈ ਮਾਡਲ, ਸਪੈਸ਼ਲ ਐਡੀਸ਼ਨ, ਫੁੱਲ ਟਾਪ ਮਾਡਲ ਆ ਜੀ।
ਹੂੰ ਹੂੰ ਫੁੱਲ ਟੌਪ ਆ ਗਿਆ।
ਹਾਂਜੀ,
ਹੂੰ ਤੇ ਚੱਲਿਆ ਕਿੰਨਾ ਕੁ ਇਹ?
ਨਹੀਂ ਚੱਲਿਆ ਅੱਠ ਸੌ ਤੇ ਚੌਂਤੀ ਪੈਂਤੀ ਘੰਟੇ ਚੱਲਿਆ ਹੋਊਗਾ।
ਲਓ ਵੀ ਅੱਠ ਸੌ ਚੌਂਤੀ ਪੈਂਤੀ ਘੰਟੇ ਚੱਲਿਆ। ਇਹ ਚ ਆਪਾਂ ਨੇ ਇੱਕ ਗੱਲ ਨਹੀਂ ਪੁੱਛਣੀ ਵੀ ਗੇਅਰ ਇੰਜਨ ਦਾ ਕਿਵੇਂ ਹੈ।
ਹੂੰ
ਗੇਅਰ ਇੰਜਨ ਦਾ ਇਹਨਾਂ ਨੂੰ ਸੌ ਸਾਲ ਵਾਲਿਓ ਤੁਸੀਂ ਤੇ ਤਾਂ ਵੀ ਕੁਝ ਨਹੀਂ ਹੁੰਦਾ ਹਨਾ।
ਹਾਂ ਹੂੰ
ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ, ਰੰਗ ਪੇਂਟ ਪਲੇਟਫਾਰਮ ਵਾਲਾ ਦੇਖ ਲਓ, ਇੱਥੇ ਦੇ ਨੀਚੇ ਪੈਰਦਾਨ ਤੇ ਸ਼ੌਂਕ ਨਾਲ ਮੈਟ ਹਨਾ।
ਬਹੁਤ ਹੀ ਚੰਗਾ ਪਿਆ ਨਾਲ ਦਾ, ਸਾਰੀ ਚੀਜ਼ ਨਾਲ ਦੀ ਪਈ ਹੈ।
ਹੂੰ ਦੱਸਦੀ ਹੈ ਬਈ ਚੀਜ਼ ਹਨਾ, ਦੱਸਦੀ ਹੈ।
ਹੁਣ ਤੁਹਾਡੇ ਖੂਬੀਆਂ ਗਿਣਾ ਕੇ ਇਹਦੀਆਂ।
ਹਾਂ ਚੱਲ।
ਘੋੜਾ ਬੰਪਰ ਆ ਗਿਆ ਜੀ।
ਆਏ ਹਾਏ, ਬੰਪਰ ਵਾਲੇ ਵੀ ਮੈਂ ਕਿਹਾ ਬੰਬ ਹੀ ਕੱਢਤੀ, ਮੈਂ ਸ਼ੁਰੂ ਪਹਿਲਾਂ ਬੰਪਰ ਤੋਂ ਕਰਦਾ ਸੀ।
ਹਾਏ
ਹਾਂ ਹੂੰ
ਹਾਂ, ਘੋੜਾ ਬੰਪਰ ਆ ਗਿਆ, ਨੌ ਸੌ ਸੋਲਾਂ ਵਾਲੇ ਟਾਇਰ ਆ ਗਏ,
ਵਾਹ ਜੀ ਵਾਹ, ਜਾਜੀ ਟਾਇਰ ਕਹਦੇ ਆ।
ਜਹਾਜੀ ਟਾਇਰ ਬੀਕੇਟੀ।
ਅੱਛਾ ਇੱਕ ਮਿੰਟ, ਹਾਂ ਮੈਂ ਵੀ ਤੈਨੂੰ ਇਹੀ ਗੱਲ ਕਹਿੰਦਾ ਸੀ, ਮੈਂ ਕਿਹਾ ਕੱਲੇ ਟਾਇਰ ਤੇ ਨਾ ਜੇ ਬ੍ਰਾਂਡ ਦੇਖੋ, ਬ੍ਰਾਂਡ
ਹਾਂ, ਪਿਛਲੇ ਵੀ ਸਤਾਰਾਂ ਦੇ ਬੀਕੇਟੀ, ਤੇਈ ਚ ਲਾਈਨ ਸਾਰ ਬੰਦਿਆਂ ਨੇ ਪਵਾ ਲਏ ਸੀਗੇ, ਨਾਲ ਦੇ ਹੀ ਟਾਇਰ ਆ।
ਬੀਕੇਟੀ। ਹੂੰ ਅੱਛਾ,
ਦੋ ਹਜ਼ਾਰ ਤੇਈ ਚ ਏਜੰਸੀ ਚੋਂ ਕਢਾਉਣ ਸਾਰੀ ਨਾਲ ਦੀ ਨਾਲ ਬਦਲ ਲਈ ਸੀ।
ਨਾਲ ਦੀ ਨਾਲ ਬਦਲੀ ਹੁੰਦੇ ਬਹੁਤ ਬੰਦੇ। ਬੀਕੇਟੀ ਕਮਾਂਡਰ ਸਭ ਤੋਂ ਮਹਿੰਗਾ ਟਾਇਰ ਆ ਗਿਆ ਨਾ ਇਹ।
ਹਾਂ, ਬੀਕੇਟੀ ਆਦੇ ਪਾ ਕੇ ਘਰੇ ਲਈ ਆਣਾ।
ਘਰੇ ਜਾਣਾ ਤੇ ਇਧਰੋਂ ਪਿੱਛੋਂ ਦੇਖ ਲਓ ਤੁਸੀਂ ਹਨਾ, ਅੱਠ ਸੌ ਬਹੁਤ ਅੱਠ ਸੌ ਘੰਟਾ ਚੱਲਿਆ ਹਨਾ।
ਹਾਂਜੀ, ਬਹੁਤ ਘੱਟ ਚੱਲਿਆ ਜੀ। ਹਾਂ
ਇਹਦਾ ਫਿਰ ਏਜੰਸੀ ਕੰਨੀ ਝਾਕਣ ਦੀ ਲੋੜ ਹੀ ਨਹੀਂ, ਲੈ ਜਾਓ ਮੇਲਾ ਲੁੱਟ ਲਓ ਹਨਾ। ਤੇ ਗੇਅਰ ਇੰਜਨ ਦੀ ਆਪਾਂ ਇਹਦੀ ਗੱਲ ਕਰਨੀ ਨਹੀਂ, ਕਿਉਂਕਿ ਗੇਅਰ ਇੰਜਨ ਕੰਨੋਂ ਤਾਂ ਇਹ ਟਰੈਕਟਰਾਂ ਨੂੰ ਹੁੰਦਾ ਹੀ ਕੁਝ ਨਹੀਂ, ਤਾਂ ਫਿਰ ਵੀ ਤੇਈ ਮਾਡਲ ਹੈ ਹਨਾ।
ਹਾਂਜੀ ਹਾਂਜੀ।
ਤੇ ਕਿੰਨੇ ਨੰਬਰ ਕਿੱਥੋਂ ਦਾ ਹੈ, ਹਰਿਆਣਾ ਕਿ ਪੰਜਾਬ?
ਨੰਬਰ ਹਰਿਆਣਾ ਜੀ, ਐਚ ਆਰ ਚੁਤਾਲੀ ਐਲ ਨੰਬਰ,
ਹੂੰ ਐਚ ਆਰ ਚੁਤਾਲੀ ਐਲਨਾਬਾਦ ਨੰਬਰ ਆ ਗਿਆ। ਤੇ ਨੰਬਰ ਕੋਈ ਫਰਕ ਨਹੀਂ ਪਾਉਂਦਾ, ਕੁਛ ਕੁਛ ਦਿਨਾਂ ਦੀ ਖੇਡ ਹੈ, ਐਨ ਓ ਸੀ ਆਜੂ ਹਨਾ।
ਐਨ ਓ ਸੀ ਮਿਲ ਜੂ। ਹਾਂ, ਉਹਨੇ ਹੀ ਨਾ ਕਰਾਉਣ ਤੇ ਲੱਗਦੇ ਆ, ਉਹਨੇ ਨੰਬਰ ਤੇ ਲੱਗਦੇ।
ਉਹਨੇ ਪੰਜਾਬ ਉੱਨੀ ਨੰਬਰ ਤੇ ਲੱਗਦੇ ਹਨਾ।
ਹਾਂਜੀ,
ਤੇ ਅੱਠ ਤੇਤੀ ਤੋਂ ਬਾਅਦ ਹੁਣ ਇੱਥੇ ਆ ਨਾ, ਫਿਰ ਇਹਦਾ ਕੀ ਕਰੇਗਾ, ਕਿੰਨੇ ਦਾ ਦੇ ਦੇਗਾ?
ਪੂਰਾ ਕਰ ਦਿਆਂਗੇ ਜੀ, ਤੇਤੀ ਛੱਡ ਦਿਆਂਗੇ।
ਵਾਹ ਜੀ ਵਾਹ, ਕਿਆ ਬਾਤ ਆ ਵੀ ਤੂੰ ਦਿਲ ਖੁਸ਼ ਕਰਤਾ।
ਹਾਂਜੀ,
ਤੇਤੀ ਛੱਡਤਾ। ਤੇ ਉਸ ਤੋਂ ਅੱਗੇ ਆਹ ਆ ਗਿਆ ਇੱਕ।
ਦੋ ਹਜ਼ਾਰ ਅਠਾਰਾਂ ਮਾਡਲ ਸੁਪਰ, three speed, double distributor, power steering, ਸੁਪਰ ਵਾਲਾ ਜੀ।
ਅੱਛਾ, ਹੂੰ ਹੂੰ
ਇਹ ਪੰਜਾਹ ਐਚ ਪੀ ਵਾਲਾ ਤੁਹਾਨੂੰ ਦਿਖਾਉਣੇ ਆ, ਪੰਜਾਹ ਐਚ ਪੀ ਦਾ ਬਕਾਇਦਾ ਸਟicker ਲੱਗਿਆ ਹੁੰਦਾ ਇਹਦਾ।
ਇਹ ਪੰਜਾਹ ਐਚ ਪੀ ਆ ਗਿਆ ਹਨਾ, ਇਹ ਪੰਜਾਹ ਐਚ ਪੀ ਆ ਗਿਆ। ਹੂੰ
ਟਰੈਕਟਰ ਇਹ ਵੀ ਫੁੱਲ ਚੰਗਾ, ਨਾਲ ਦੇ ਟਾਇਰ ਆ ਢਿੱਲੋਂ ਇਹਦੇ ਸੱਤਰ ਪਝੱਤਰ ਅੱਸੀ ਪੈਸੇ ਟਾਇਰ ਨਾਲ ਦੇ ਆ।
ਅੱਛਾ ਵਧੀਆ ਅੱਗੇ। ਅੱਛਾ ਨਾਲ ਦੇ ਟਾਇਰ ਜਿਹੜਾ ਬੰਦਾ, ਕਿੰਨੇ ਮਾਡਲ ਸੀ ਇਹ?
ਦੋ ਹਜ਼ਾਰ ਅਠਾਰਾਂ, ਸਤਾਰਾਂ ਸੌ ਘੰਟੇ, ਸਤਾਰਾਂ ਸੌ ਸੱਤਰ ਘੰਟੇ ਚੱਲਿਆ।
ਅਠਾਰਾਂ ਮਾਡਲ, ਸਤਾਰਾਂ ਸੌ ਤੇ ਸੱਤਰ ਘੰਟੇ ਚੱਲਿਆ ਹੋਇਆ, ਮਤਲਬ ਇਹਨੂੰ ਵੀ ਕੁਝ ਨਹੀਂ।
ਚੰਗਾ ਕੰਡੀਸ਼ਨ ਪਈ ਆ, ਵਧੀਆ ਕੰਡੀਸ਼ਨ ਦਾ ਟ੍ਰੈਕਟਰ ਪਿਆ ਹਨਾ।
ਚਮਕ ਦਿਖਾ ਪਈ ਹੈ।
ਹੂੰ। ਕਿਆ ਬਾਤਾਂ ਨੇ ਹਨਾ।
ਹਾਂਜੀ।
ਬਾਕੀ ਪੇਂਟ ਪੂੰਟ ਦਾ ਸਾਰਾ ਓਰੀਜਨਲ ਆ ਗਿਆ।
Original tractor।
Gear engine ਦੀ ਤੁਸੀਂ ਇਹਦੀ ਆਪਾਂ ਚੱਲ ਗੱਲ ਕਰ ਲੈਣੇ ਆ, ਵੈਸੇ ਕਰਨ ਲਈ ਇਹਨਾਂ ਦੀ ਹੁੰਦੀ ਨਹੀਂ, ਸ਼ੱਕ ਇਹ ਅੱਠ ਜਾਂ ਨੌਂ ਮਾਡਲ ਕਿਉਂ ਨਾ ਹੋਵੇ, ਇਹ ਸਾਰੀ ਉਮਰ ਮਰਦੀ ਨਹੀਂ ਕਦੇ।
ਮਰਦਾ ਨਹੀਂ।
ਇਹ ਨਹੀਂ ਮਰਦੇ ਸ਼ੇਰ, ਪਤਾ ਨਹੀਂ ਕੀ ਪਾਏ ਜਾਂਦੇ।
Brand ਆ ਜੀ ਇਹ।
ਇਹਦਾ ਬ੍ਰਾਂਡ ਹੈ, ਗੱਲ ਪੱਕੀ ਹੈ। ਫੋਰਡ ਤੋਂ ਬਾਅਦ ਜੇ ਜਗ੍ਹਾ ਲੈਤੀ ਹੈ ਨਾ ਕਿਸੇ ਨੇ, ਜ਼ਿਮੀਂਦਾਰ ਦੇ ਦਿਲ 'ਚ ਬੈਠਾ ਹੈ ਤੇ ਇਹਨੇ ਲੈਤੀ ਹੈ ਹਨਾ।
ਹਾਂਜੀ, ਇਹਨੇ ਲਈ ਹੈ। ਹਾਂਜੀ।
ਇਹ ਨੰਬਰ ਕਿੱਥੋਂ ਦਾ ਆ ਗਿਆ?
ਇਹ ਵੀ ਹਰਿਆਣਾ ਨੰਬਰ ਹੈ ਜੀ।
ਇਹ ਵੀ ਹਰਿਆਣਾ ਨੰਬਰ ਹੈ।
ਹਾਂਜੀ।
ਤੇ ਡਿਮਾਂਡ ਇਹਦੀ ਵੀ ਬਹੁਤ ਜਾਇਜ਼ ਹੈ, ਪੰਜ ਪਚੱਤਰ।
ਪੰਜ ਪਚੱਤਰ।
ਅਠਾਰਾਂ।
ਟਰੈਕਟਰ ਤੁਹਾਨੂੰ ਦੇ ਦਿਆਂ ਸਾਢੇ ਪੰਜ ਲੱਖ।
ਸਾਢੇ ਪੰਜ ਲੱਖ ਦਾ ਇਹ ਹੋ ਜੂ।
ਐਨਓਸੀ ਨਾਲ ਦੇ ਦਿਆਂ।
ਐਨਓਸੀ ਨਾਲ ਆ ਜੂਗੀ ਹਨਾ।
ਹਾਂਜੀ।
ਤੇ ਉਦੋਂ ਅੱਗੇ ਆ ਸੱਤ ਸੌ ਚੁਤਾਲੀ ਲਾਲ ਚ ਹੈ, ਬਹੁਤ ਘੱਟ। ਇਹਦੀ ਕੀ ਸਟੋਰੀ ਹੈ ਫਿਰ? ਪੀਵੀ ਤੇਤੀ ਨੰਬਰ ਆ ਗਿਆ ਹਨਾ।
ਉਧਰ ਦਾ ਨੰਬਰ ਆ ਗਿਆ।
ਹੂੰ
ਦੋ ਹਜ਼ਾਰ ਤਿੰਨ ਮਾਡਲ ਆ ਗਿਆ, ਡਬਲ ਕਲੱਚ ਹੈ, ਛੇ ਚਰੀ।
ਅੱਛਾ। ਯਾਰ ਮਾਡਲ ਤਿੰਨ ਟਰੈਕਟਰ ਸੋਹਣਾ ਬਹੁਤ ਪਿਆ ਹਨਾ।
ਟਰੈਕਟਰ ਸੋਹਣਾ, ਸਟਿੱਕਰ ਸੁੱਕਰ ਵੇਖੀ ਨਾਲ ਦੇ ਪਏ।
ਹੂੰ। ਹਾਂ, ਸਟਿੱਕਰ ਸੁੱਕਰ ਨਾਲ ਦੇ ਪਏ ਐ।
ਬਾਡੀ ਬੂਡੀ ਲਾਈਨ ਦਾ।
ਬਾਡੀ ਲਾਈਨ ਦਾ ਦੇਖ ਲੈ ਤੂੰ, ਉੱਪਰੋਂ ਸ਼ੋਅ ਦੇਖ ਲੈ ਹਨਾ।
ਹਾਂ।
ਆਹ ਚੀਜ਼ਾਂ ਚ ਦੇਖ ਲੈ ਤੂੰ, ਕਿਤੋਂ ਮਰਜ਼ੀ ਚੈੱਕ ਕਰ ਲੈ ਹਨਾ।
ਕੂੜਦਾਨ ਵੇਖੀ ਆ।
ਹੂੰ ਹੂੰ ਇਹੀ ਚੀਜ਼ ਮੈਂ ਕਹਿੰਦਾ ਹਨਾ।
ਹਾਂ।
ਨਹੀਂ ਬਾਈ, ਤਿੰਨ ਮਾਡਲ ਤਾਂ ਵਿੰਗੇ ਟੇਢੇ ਹੋਏ ਪਿਆ ਹੁੰਦਾ ਸਾਰਾ ਕੁਝ।
ਹਾਂ।
ਹਨਾ, ਬੰਦੇ ਨੇ ਸ਼ੌਂਕ ਨਾਲ ਰੱਖਿਆ, ਸਮਾ ਕੇ ਰੱਖਿਆ, ਕੰਮ ਵੀ ਲੈਤਾ ਤੇ ਰੱਖਿਆ ਵੀ ਸ਼ੌਂਕ ਨਾਲ ਹਨਾ।
ਹਾਂਜੀ।
ਤੇ ਇਹਦਾ ਹੂੰ ਹੂੰ ਜ਼ਰੂਰ।
ਟਾਇਰਾਂ ਦੀ ਗੱਲ ਕਰੀਏ। ਮੂਰਲੇ ਟਾਇਰ, ਚਾਰੇ ਟਾਇਰ ਸੱਤਰ ਪਚੱਤਰ ਪੈਸੇ।
ਸੱਤਰ ਪਚੱਤਰ ਪੈਸੇ ਟਾਇਰ ਚਾਰੇ ਆ ਗਏ ਹਨਾ।
ਕੰਮ ਦੇਣ ਵਾਲੇ ਫੁੱਲ ਵਧੀਆ, ਪਿਛਲੇ ਚੌਦਾਂ ਦੇ ਆ।
ਕੋਈ ਇਹ ਵੀ ਨਹੀਂ ਕੋਈ ਸਾਲ ਖੰਡ ਨਹੀਂ, ਪੰਜ ਸੱਤ ਸਾਲ ਕੰਮ ਦੇਣਗੇ।
ਪੰਜ ਚਾਰ ਸਾਲ ਜਾਂਦੇ ਨਹੀਂ ਟਰੈਕਟਰ ਜਾਂ ਇੰਜਨ
ਜਾਂਦੇ ਨਹੀਂ। ਨਹੀਂ, ਜਾਂਦੇ ਹੀ ਨਹੀਂ ਬਾਈ, ਕੁਝ ਨਹੀਂ ਜਾਂਦਾ ਇਹਦਾ ਹਨਾ। ਤੇ ਨੰਬਰ ਕਿੱਥੋਂ ਦਾ ਇਹ?
ਨੰਬਰ ਪੀਵੀ ਤੇਤੀ ਦਿਖਾਤਾ ਜੀ ਆਪਾਂ।
ਹਾਂ ਸੌਰੀ, ਪੀਵੀ ਤੇਤੀ ਆ ਗਿਆ ਨੰਬਰ।
ਛੇ ਚਰੀ ਆ ਗਿਆ।
ਛੇ ਚਰੀ ਵੱਡੀ।
ਡਬਲ ਕਲੱਚ ਆ ਗਿਆ।
ਹੂੰ, ਡਬਲ ਕਲੱਚ ਆ ਗਿਆ। ਜਿਹੜੇ ਫੀਚਰ ਇਸ ਟਾਈਮ ਤੇ ਸੀਗੇ ਇਹਨਾਂ 'ਚ ਐਡਵਾਂਸ ਆ ਗਏ ਸੀ ਉਹ।
ਹਾਂ, ਬਾਡੀ ਬੂਡੀ ਲਾਈਨ ਦਾ ਵੇਖ ਕੇ ਏਅਰ ਊਰ ਕਲੀਨਰ ਵੇਖੀ ਨਾਲ ਦਾ।
ਹਨਾ? ਹੂੰ ਨਹੀਂ, ਬਹੁਤ ਸੋਹਣਾ ਪਿਆ ਟਰੈਕਟਰ।
ਇਹ ਤਾਂ ਵੱਡੇ ਪਏ ਹੁੰਦੇ ਆ।
ਮੈਂ ਕਿਹਾ ਬਾਈ ਯਾਰ ਬਾਹਲਾ ਕੁਝ ਹੋਇਆ ਪਿਆ ਹੁੰਦਾ ਤਿੰਨ ਮਾਡਲ ਨੂੰ ਤਾਂ ਹਨਾ।
ਹਾਂ ਹਾਂ।
ਤੇ ਰੇਟ ਦੋ ਪੈਂਹਠ ਚ ਨਾ ਤੁਹਾਨੂੰ ਕੋਈ ਆਸ਼ਾ ਨਹੀਂ ਦਿੰਦਾ ਬਾਈ।
ਦੋ ਪੈਂਹਠ ਜਾਇਜ਼ ਹੀ। ਦੋ ਲੱਖ ਤੇ ਢਿੱਲੋਂ ਸੋਹਣਾ।
ਹੂੰ
ਦੋ ਪੈਂ ਦੋ ਤੀਹ ਚ ਦੇ ਦਿਆਂਗੇ।
ਦੋ ਤੀਹ ਚ।
ਹਾਂ।
ਤੇ ਕੰਮ ਇਹ ਤੋਂ ਤੇ ਕੰਮ ਇਹ ਤੋਂ ਪੰਜ ਲੱਖ ਦੇ ਟਰੈਕਟਰ ਜਿੰਨਾ ਲੈ ਲਿਓ।
ਇਹਦੋਂ ਘੱਟ ਨਹੀਂ ਹੋਣਾ ਇੱਕ ਰੁਪਈਆ। ਜਿੰਨਾ ਮਰਜ਼ੀ ਲੈ ਲਓ।
ਜਿੰਨਾ ਮਰਜ਼ੀ ਲੈ ਲਿਓ ਹਨਾ। ਹੂੰ।
ਕਾਪੀ ਕਾਗਜ਼ ਸੋਹਣੇ ਵਰਗਾ ਟਰੈਕਟਰ।
ਸਿਆਉਣਾ ਆ ਗਿਆ ਹਨਾ।
ਹਾਂ।
ਜਿੰਨਾ ਸਿਆਉਣਾ ਇਹ ਹੈ ਤੇ ਉਨੇ ਸਿਆਉਣੀ ਕਾਗਜ਼ ਪੱਤਰ ਆ ਗਏ ਹਨਾ।
ਹਾਂਜੀ ਹਾਂਜੀ।
ਹੂੰ, ਤੇ ਉਸ ਤੋਂ ਅੱਗੇ ਕਿਹੜਾ ਆ ਗਿਆ ਆਪਣੇ ਕੋਲੇ?
ਆ ਜਾ।
ਉਹ ਸੱਤ ਸੌ ਚੁਤਾਲੀ ਐਫ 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 ਦੀ ਕੀ ਸਟੋਰੀ ਹੈ ਫਿਰ?
ਐਫ ਹਾਂ। ਦੋ ਹਜ਼ਾਰ ਚੌਦਾਂ ਮਾਡਲ ਆ।
ਹੂੰ
ਨੰਬਰ ਬਠਿੰਡਾ।
ਅੱਛਾ।
ਕਿਰਲੋਸਕਰ ਇੰਜਨ।
ਅੱਛਾ ਬਾਜੀ ਕੀ ਬਾਤ ਹੈ।
ਪਿਛਲੇ ਟਾਇਰ ਨਵੇਂ ਆ ਜੀ।
ਹੂੰ
ਅਗਲੇ ਟਾਇਰ ਹੈਗੇ ਪਚੱਤਰ ਅੱਸੀ ਪੈਸੇ ਟਾਇਰ।
ਪਚੱਤਰ ਅੱਸੀ ਪੈਸੇ ਅਗਲੇ ਆ ਗਏ।
ਪਿਛਲੇ ਨਵੇਂ ਆ।
ਤੇ ਜਦੋਂ ਪਿਛਲੇ ਨਵੇਂ ਆਏ ਨਾ, ਉਹ ਤਾਂ ਸਿਆਉਣੇ ਤੇ ਸੁਹਾਗਾ ਹੋਏ ਦੀ ਗੱਲ, ਕਿਉਂਕਿ ਜਦੋਂ ਪਿੰਡ ਜਾਂਦਾ ਨਾ ਟਰੈਕਟਰ ਖੜਦਾ ਗਵਾਂਢ 'ਚ ਜਾ ਕੇ, ਤੜਕੇ ਗੁਰੂ ਘਰ ਅਗਲਾ ਜਾਂਦਾ, ਅਗਲਾ ਕਹਿੰਦਾ ਨਹੀਂ ਯਾਰ ਹੂੰ, ਮੂੰਹ ਪੱਟੀ ਜਾਂਦਾ।
ਪੱਟੀ ਜਾਂਦਾ।
ਜੇ ਮਾੜੇ ਕਸੇ ਨੂੰ ਅਗਲਾ ਕਹਿੰਦਾ ਯਾਰ ਦੋ ਰੁਪਏ ਹੋਰ ਲਾ ਦਾ, ਹੁਣ ਟਾਇਰ ਤਾਂ ਨਵੇਂ ਲੈ ਲਦਾ।
ਹਾਂ।
ਹਨਾ। ਤੇ ਕਿਰਲੋਸਕਰ ਹੈ ਤੇ ਤੇਲ ਖਰਚਾ ਤਾਂ ਫਿਰ ਇਹਦਾ ਕਹਿੰਦੇ ਵੀ ਹਿਸਾਬ ਜਿਹੀ ਰਹਿੰਦਾ ਹੈ ਨਾ।
ਹਾਂ, ਬਠਿੰਡਾ।
ਹੂੰ, ਬਠਿੰਡਾ ਨੰਬਰ ਆ ਗਿਆ, ਲੋਕਲ ਨੰਬਰ ਆ ਗਿਆ ਸਾਡਾ ਬਠਿੰਡਾ। ਤੇ ਆਪਾਂ ਕਿਰਲੋਸਕਰ ਵਾਲਾ ਸਿਸਟਮ ਵੀ ਜਿਹੜਾ ਤੁਹਾਨੂੰ ਹੈਗਾ, ਉਹ ਵੀ ਦਿਖਾਉਂਦੇ ਇੱਕ ਵਾਰ, ਕਰਿਓ ਚੈੱਕ ਜ਼ਰਾ ਧਿਆਨ ਨਾਲ। ਇਹ ਆ ਗਿਆ ਕਿਰਲੋਸਕਰ ਲਈ।
ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਆ।
ਡਬਲ ਕਲੱਚ ਆ ਗਿਆ।
ਚਾਰ ਲੱਖ ਪਝੱਤਰ ਹਜ਼ਾਰ ਰੁਪਈਆ, ਸਾਢੇ ਚਾਰ ਦਾ ਦੇ ਦਿਆਂ।
ਸਾਢੇ ਚਾਰ ਦਾ ਹੋ ਜੂ।
ਬਾਕੀ ਤਾਂ ਮਾਣ ਤਾਣ ਹੋਰ ਵੀ ਕਰ।
ਹੋਰ ਵੀ ਹੋ ਜੂਗਾ।
ਹਾਂਜੀ, ਇਧਰੋਂ ਆ ਗਿਆ ਚੌਦਾਂ ਮਾਡਲ ਅੱਠ ਸੌ ਪਚਵੰਜਾ।
ਇਧਰੋਂ ਹੂੰ, ਇਹਦੀ ਵੀ ਦੱਸ ਦੇ ਸਟੋਰੀ ਫਿਰ।
ਇਹਦਾ ਬਾਹਲਾ ਚੰਗਾ ਢਿੱਲੋਂ।
ਅੱਛਾ।
ਤੂੰ ਸ਼ੋ ਸ਼ੂ ਦਿਖਾ, ਸਤਾਰਾਂ ਮਾਡਲ ਵਰਗੀ, ਅਠਾਰਾਂ ਮਾਡਲ ਦੀ ਕੰਡੀਸ਼ਨ ਆ ਟਰੈਕਟਰ।
ਕੰਡੀਸ਼ਨ ਹੈਗੀ ਆ ਬਾਈ, ਕੋਈ ਸ਼ੱਕ ਨਹੀਂ।
ਹੈਂ? ਬੋਲਦਾ ਨਾ ਖੜਾ।
ਹੂੰ, ਕੀ ਬਾਤ ਹੈ ਨਹੀਂ ਹਨਾ। ਇੱਥੇ ਦੇਖਿਓ।
ਬਾਡੀ ਬੂਡੀ ਲਾਈਨ ਤੇ ਧਿਆਨ ਨਾਲ ਵੇਖੀ, ਲੈਫਟ ਲੁਫਟ ਪੰਪ ਨਾਲ ਦੇ ਆ, ਨਹੀਂ ਚੌਦਾਂ ਦੇ ਦਸ ਸਾਲਾਂ 'ਚ ਬਦਲ ਜਾਂਦੇ ਆ।
ਹੂੰ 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 ਬਦਲ ਜਾਂਦੇ ਆ ਬਾਈ ਹਨਾ।
ਹਾਂ
ਬਾਕੀ ਇੱਥੋਂ ਦੇਖੀ, ਇੱਥੋਂ ਬੰਦੇ ਨੇ ਯਾਰ ਸ਼ੌਂਕ ਨਾਲ ਰੱਖਿਆ ਹੋਇਆ, ਪੈਰ ਪੂਰ ਦਾਨਾ ਕਰਨੇ ਹਨਾ।
ਹਾਂ, ਪੈੜ ਪੂੜ ਦਾਣਾ ਹਰੇਕ ਚੀਜ਼ ਆ
ਹੂੰ, ਹਨਾ, ਬੰਦੇ ਨੇ ਯਾਰ ਧਿਆਨ ਆਪਦੇ ਪੁੱਤਾਂ ਵਾਂਗੂ ਟਰੈਕਟਰ ਰੱਖਿਆ ਹੋਇਆ, ਕੋਈ ਸ਼ੱਕ ਨਹੀਂ ਇਸ ਗੱਲ 'ਚ ਹਨਾ।
ਪੂਰਾ ਜੀ। ਫਸਟ ਪਾਰਟੀ ਆ।
ਹਾਂ, ਫਸਟ ਪਾਰਟੀ ਆ ਗਿਆ ਹਨਾ।
ਹਾਂ,
ਤੇ ਟਾਇਰਾਂ ਵਾਲੀ ਵੀ ਫਿਰ ਕਦੇ ਕਸਰ ਕੱਢਤੀ ਰਹਿੰਦੀ ਖੁੰਦੀ ਹੈ।
ਟਾਇਰ ਨਵੇਂ ਪਾਏ ਹੋਏ ਆ, ਬਿੱਲ ਮਿਲ ਜੂਗਾ।
ਹੂੰ, ਅੱਛਾ
ਪੰਜ ਕੁ ਪੈਸੇ ਚੱਲ ਗਏ, ਆਪਾਂ ਹੀ ਪਾਈ ਸੀ ਨਵੇਂ।
ਅੱਛਾ, ਇਹ ਆਪੇ ਹੀ ਪਾਤੇ ਸੀਗੇ।
ਤੂੜੀ ਵਾਲੀ ਦਾ ਆਪਾਂ ਸੀਜ਼ਨ ਲਾਇਆ ਇਹਦੇ ਨਾਲ।
ਮੰਨ ਲਾ ਵੀ ਫਿਰ ਤਾਂ ਇਹਦਾ ਸਾਰਾ ਕੁਝ ਕੱਢੀ ਹੀ ਬੈਠਾ ਹੈ, ਓਕੇ ਹੈ।
ਚੈੱਕ ਓਕੇ ਆ ਜਮਾ
ਹੈ ਮਾਰਦਾ ਸੀ ਫਕਾਰੇ।
ਜਮਾ।
ਹੂੰ, ਤੇ ਨੰਬਰ ਹਰਿਆਣਾ ਐਚ ਆਰ ਪੱਚੀ ਨਹੀਂ ਆ ਗਿਆ ਇਹ?
ਐਚ ਆਰ ਪੱਚੀ ਫਸਟ ਪਾਰਟੀ,
ਫਸਟ ਪਾਰਟੀ ਦੇ ਐਨ ਓ ਸੀ ਦੀ ਆਜੂ ਹੱਥੋਂ ਹੱਥ।
ਐਨ ਓ ਸੀ ਹੱਥੋਂ ਹੱਥ ਆਜੂ।
ਹੂੰ,
ਚਾਰ ਸੌ ਟਰਾਲੀ ਬਣਾਈ ਆ ਇਹਨਾਂ।
ਅੱਛਾ।
ਹਾਂ, ਡਿੱਕੇ ਕੱਢੀ ਤੁਰਿਆ ਆਉਂਦਾ ਸੀ।
ਹੂੰ ਹੂੰ
ਉੱਚੇ ਮਾਡਲਾਂ ਨੂੰ ਖੰਘਣ ਨਹੀਂ ਦਿੰਦਾ ਸੀ, ਡੀਜ਼ਲ ਖਰਚਾ ਬਹੁਤ ਘੱਟ ਪਾਇਆ ਨਾ।
ਨਹੀਂ ਬਈ, ਚੌਦਾਂ ਪੰਦਰਾਂ ਤਾਂ ਜਿਹੜੇ ਬੰਦੇ ਦੇ ਸਵਰਾਜ ਨੂੰ ਪਤਾ ਹੈ, ਉਹ ਚੌਦਾਂ ਪੰਦਰਾਂ ਤੋਂ ਚਾਹ ਕੇ ਲੈਂਦੇ ਨੇ ਹਨਾ ਹਨਾ।
ਹਾਂ ਹਾਂ, ਸਾਡੇ ਕੋਲੇ ਉੱਨੀ ਮਾਡਲ ਵੀ ਸੀਗਾ ਪਰ ਚਲਾਇਆ, ਐਤਕੀ ਅਸੀਂ ਇਹਨੂੰ ਲਾ ਕੇ ਵੇਖਿਆ ਟਰਾਇਲ ਦੇ ਤੌਰ ਤੇ।
ਅੱਛਾ ਅੱਛਾ, ਵੀ ਇਹਦਾ ਦੇਖੀਏ ਕੀ ਕਹਿੰਦਾ ਇਹ,
ਉਹਦੇ ਨਾਲ ਉੱਨੀ ਮਾਡਲ ਨੂੰ ਇਹਨੇ ਡੀਜ਼ਲ ਖਰਚਾ ਘੱਟ ਪਾਇਆ।
ਤੇ ਕੰਮ ਇੱਕ ਹੀ ਕੀਤਾ।
ਕੰਮ ਇਹਨੇ ਤਿੰਨ ਲੀਟਰ ਦੀ ਐਵਰੇਜ ਪਾਈ, ਤਿੰਨ ਤੋਂ ਘੱਟ, ਦੋ ਨੱਬੇ ਦੀ।
ਅੱਛਾ ਅੱਛਾ, ਤਿੰਨ ਤੋਂ ਉੱਤੇ।
ਉਹ ਪਾਉਂਦਾ ਸੀ ਤਿੰਨ ਤੋਂ ਉੱਤੇ। ਹਾਂਜੀ,
ਤੇ ਇਹਦਾ ਕਿੰਨੇ ਦਾ ਹੋ ਜੀ? ਚਾਰ ਪਚਾਨਵੇਂ ਹੈ,
ਇਹ ਤੁਹਾਨੂੰ ਦੇ ਦਿਆਂਗੇ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ।
ਪੱਚੀ ਹਜ਼ਾਰ ਰੁਪਏ ਚੋਂ ਘਟ ਜੂਗਾ ਹਨਾ।
ਹਾਂਜੀ, ਟਰੈਕਟਰ ਬਹੁਤ ਚੰਗਾ, ਰਿੰਬ ਰੁੰਬ ਦਿਖਾ ਦੇ ਢਿੱਲੋਂ, ਵੇਖੀ ਸਤਾਰਾਂ ਅਠਾਰਾਂ ਮਾਡਲ ਵਰਗੀ ਹੈ, ਰਿੰਬ ਰੁੰਬ ਮਗਰਾੜ ਵਿੱਚੋਂ ਦਿਖਾ।
ਹੂੰ, ਰਿਮ ਦਿਖਾ ਦਿੰਦੇ ਆਪਾਂ। ਹਾਂ ਚਲੋ। ਹੂੰ, ਨਹੀਂ ਨਹੀਂ ਬਾਈ, ਇਹ ਗੱਲ ਮੰਨਣੀ ਪਊ। ਟਰੈਕਟਰ ਦੀ ਪਿੱਛੋਂ ਦੇਖ ਲਓ ਤੁਸੀਂ, ਟਰੈਕਟਰ ਡੰਡਾ ਮਤਲਬ ਟਾਪ ਲਿੰਕ ਦੇਖੋ ਹਨਾ, ਚੌਦਾਂ ਮਾਡਲ ਦੀ ਫੱਟੀ ਦੇਖ ਲਓ, ਹੁੱਕ ਦੇਖ ਲਓ।
ਹਾਂ, ਹੁੱਕ ਹੁੱਕ ਹੱਕ ਵੇਖੀ।
ਨਹੀਂ ਬਾਈ, ਇਸ ਨਾ ਇਹਦਾ ਨਾ ਸੀ ਬਣਾਈ ਪਈ ਹੁੰਦੀ ਹੈ ਹੁੱਕ ਦੀ ਅਗਲੇ ਦੀ ਹਨਾ।
ਹਾਂ
ਹੂੰ, ਚਾਰ ਲੱਖ ਕਿੰਨਾ ਘਟਾਦਾ? ਪੱਚੀ ਹਜ਼ਾਰ ਰੁਪਏ ਘਟਾਦਾ ਇਹ ਚੋਂ, ਪੱਚੀ ਹਜ਼ਾਰ ਇਹ ਚੋਂ ਘਟ ਜੂਗਾ।
ਹਾਂਜੀ,
ਐਨ ਓ ਸੀ ਦੀ ਆਜੂ, ਕਿਸੇ ਮਰਜ਼ੀ ਸਟੇਟ ਦੇ ਲੈਣਾ ਹੋਵੇ। ਨੰਬਰ ਆ ਜਿਹੜਾ ਆਪਾਂ ਭਰਾ ਦਾ ਵੀਡੀਓ ਛੱਡਾਂਗੇ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਤੇ ਕਾਗਨੇ ਬਾਈ ਧੰਨਵਾਦ।
ਧੰਨਵਾਦ।